ਚੈਕਿੰਗ ਕੀਤੀ ਜਾ ਰਹੀ ਹੈ ਬੱਸ ਸਟੈਂਡ ਵਗੈਰਾ ਦੀ, ਕੀ ਕਾਰਨ ਕੀ ਹੈ?
ਮਾਨਯੋਗ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਦਰ- ਨਿਰਦੇਸ਼ਾਂ ਮੁਤਾਬਕ ਅੱਜ ਸ਼੍ਰੀਮਾਨ ਅਜੇ ਗਾਂਧੀ ਐਸਐਸਪੀ ਸਾਹਿਬ ਮੋਗਾ ਵੱਲੋਂ ਸ- ਸੰਯੁਕਤ ਸਾਰੇ ਜ਼ਿਲ੍ਹੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ। ਦਿਨ ਤਿਉਹਾਰ ਲੋਹੜੀ, ਮਾਘੀ ਅਤੇ ਛੱਬੀ ਜਨਵਰੀ ਦੇ ਸੰਬੰਧ ਦੇ ਵਿੱਚ ਸਾਰੇ ਸਬ ਡਿਵੀਜ਼ਨ ਲੈਵਲ ਤੇ ਤੇ ਡਿਸਟ੍ਰਿਕਟ ਹੈੱਡਕੁਆਟਰ ਲੈਵਲ ਤੇ ਮੈਂ ਖੁਦ ਆਇਆ। ਬਾਕੀ ਸਬ ਡਿਵੀਜ਼ਨਾਂ ਦੇ ਵਿੱਚ ਡੀਐਸਪੀਜ਼ ਦੀ ਨਿਗਰਾਨੀ ਨਾਲ ਸਾਰੇ ਐਸਐਚਓਜ਼ ਅੱਜ ਕਾਫੀ ਮਕਦਾਰ ਪੁਲਿਸ ਹੈਵੀ ਨਾਲ ਸਾਰੇ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਆ। ਇਸ ਵਿੱਚ ਖਾਸ ਧਿਆਨ ਅਸੀਂ ਕੰਸੰਟਰੇਟ ਕਰ ਰਹੇ ਹਾਂ ਵੀ ਕੋਈ ਨਸ਼ਾ ਨਾ ਇੱਧਰ ਉੱਧਰ ਲੈ ਕੇ ਜਾ ਸਕੇ ਔਰ ਕਿਸੇ ਤਰ੍ਹਾਂ ਦੀ ਅਪਰਾਧੀ ਨੂੰ ਮੈਸੇਜ ਆਣਾ ਚਾਹੀਦਾ ਹੈ ਕਿ ਪੁਲਿਸ ਮੁਸਤੈਦ ਹੈ। ਉਸੇ ਮੱਦੇਨਜ਼ਰ ਅਸੀਂ ਪੂਰਾ CASO cordon and search operation ਦੋ ਤੋਂ ਲੈ ਕੇ ਚਾਰ ਵਜੇ ਤੱਕ ਆਰੰਭ ਕੀਤਾ ਹੈ। ਉਸ ਦੀ ਲੜੀ ਦੇ ਵਿੱਚ ਹੀ ਲੁ- ਇੱਥੇ ਮੋਗਾ ਹੈੱਡਕੁਆਟਰ ਜ਼ਿਲ੍ਹਾ ਦੇ ਉੱਤੇ ਜਿਹੜਾ ਬੱਸ ਸਟੈਂਡ ਹੈ, ਉਹਦੀ ਚੈਕਿੰਗ ਕੀਤੀ ਜਾ ਰਹੀ ਹੈ। ਐਸਐਚਓ ਸਿਟੀ ਨਾਲ ਉਹਨਾਂ ਦੇ ਟੋਟਲ ਪਚੱਤਰ ਤੋਂ ਅਠੱਤਰ ਮੁਲਾਜ਼ਮ ਹਨ ਜਿਹੜੇ ਚੈਕਿੰਗ ਕਰ ਰਹੇ ਹਨ।
ਬੱਸ ਸਟੈਂਡ ਤੋਂ ਇਲਾਵਾ ਕਿਹੜੀ ਜਗ੍ਹਾ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਨਹੀਂ, ਓਨਲੀ ਬੱਸ ਸਟੈਂਡ ਦੇ ਨੂੰ ਕਾਰਡਨ ਕੀਤਾ ਗਿਆ ਹੈ ਜੀ, ਔਰ ਇਹਦੇ ਵਿੱਚ ਜਿੰਨਾ ਵੀ ਆ ਬੱਸਿਸ ਹੈਗੀਆਂ, ਉਹ ਤੁਹਾਡੇ ਸਾਹਮਣੇ ਜਿਹੜੀਆਂ ਚਾਰ ਚੱਲ ਰਹੀਆਂ, ਔਰ ਜਿਹੜਿਆਂ ਤੇ ਬੈਗ, ਪਿੱਠੂ ਬੈਗ ਪਾਏ ਹੋਏ ਆ, ਉਹ ਸਾਰੇ ਅਸੀਂ ਅੱਜ ਚੈੱਕ ਕਰ ਰਹੇ ਹਾਂ।